Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ B.Ed 4 ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ Understanding the Self first unit ਦੇ ਕੰਪਲੀਟ ਨੋਟਸ ਮੈਂ ਅਪਲੋਡ ਕਰ ਦਿੱਤੇ ਆ। ਤੁਸੀਂ ਜਿਹੜੇ ਆ ਮੇਰੇ ਚੈਨਲ ਦੇ ਉੱਪਰ ਦੇਖ ਸਕਦੇ ਹੋ ਔਰ ਪਲੇਲਿਸਟ ਵੀ ਚੈੱਕ ਕਰ ਸਕਦੇ ਹੋ। ਸੈਕੰਡ ਯੂਨਿਟ ਕਰਾਂਗੇ। ਸੋ ਸੈਕੰਡ ਯੂਨਿਟ ਦੇ ਵਿੱਚ ਜਿਹੜਾ ਅਸੀਂ ਕਰਾਂਗੇ, ਯੂਨਿਟ ਜਿਹੜਾ ਸੈਕੰਡ ਸਾਡਾ ਫੈਕਟਰ ਇਫੈਕਟਿੰਗ ਸੈਲਫ ਆਇਡੈਂਟੀਟੀ, ਠੀਕ ਹੈ। ਸੋ ਕਿਹੜੇ ਫੈਕਟਰ ਆ ਜਿਹੜੇ ਸੈਲਫ ਆਇਡੈਂਟੀਟੀ ਨੂੰ ਜਿਹੜਾ ਆ ਪ੍ਰਭਾਵਿਤ ਕਰਦੇ ਆ? ਫੈਮਿਲੀ, ਕਲਚਰ, ਜੈਂਡਰ, ਰਿਲੀਜਨ ਔਰ ਲੈਂਗੁਏਜ। ਸਵੈ ਦੀ ਪਛਾਣ ਨੂੰ ਪ੍ਰਭਾਵਿਤ ਕਰਨ ਵਾਲੇ ਤੱਤ: ਪਰਿਵਾਰ, ਸੱਭਿਆਚਾਰ, ਲਿੰਗ, ਧਰਮ ਅਤੇ ਭਾਸ਼ਾ। ਸੋ ਸ਼ੁਰੂ ਕਰਦੇ ਹਾਂ, ਠੀਕ ਹੈ, ਕਿ ਸਵੈ ਜਿਹੜੀ ਸਾਡੀ ਪਹਿਚਾਣ ਬਣਦੀ ਆ, ਹਨਾ, ਸਵੈ ਦੀ ਆਪਾਂ ਇੱਕ ਪਹਿਚਾਣ ਜਿਹੜੀ ਆ ਬਣਦੀ ਆ, ਜੇ ਤੋਂ ਸਾਨੂੰ ਲੋਕ ਜਾਣਦੇ ਆ, ਅਸੀਂ ਇੱਕ ਆਪਣੀ ਪਹਿਚਾਣ ਸਾਰੇ ਬਣਾਉਣ ਵਿੱਚ ਲੱਗੇ ਹੁੰਦੇ ਆ, ਹਨਾ। ਸੋ ਇਹਨੂੰ ਜਿਹੜੇ ਆ ਕਿਹੜੇ ਤੱਤ ਆ ਪ੍ਰਭਾਵਿਤ ਕਰਦੇ, ਕਿਹਨਾਂ ਕਿਹਨਾਂ ਦਾ ਪ੍ਰਭਾਵ ਅਸੀਂ ਕਹਾਂਗੇ ਵੀ ਕਿਹਨਾਂ ਦਾ ਅਸਰ ਇਹਨਾਂ ਦੇ ਉੱਪਰ ਰਹਿੰਦਾ ਆ, ਠੀਕ ਹੈ। ਸੋ ਜਿਹੜੀ ਇੱਕ ਸ਼ਖਸੀਅਤ ਬਾਅਦ ਵਿੱਚ ਉੱਭਰ ਕੇ ਸਾਹਮਣੇ ਆਉਂਦੀ ਹੈ, ਇੱਕ ਪਛਾਣ ਸਾਡੀ ਬਣਦੀ ਆ, ਉਹਨਾਂ ਚੀਜ਼ਾਂ ਦੇ ਉੱਪਰ ਕਿਹਨਾਂ ਕਿਹਨਾਂ ਅਸੀਂ ਕਹਾਂਗੇ ਵੀ ਖੇਤਰਾਂ ਦਾ ਜਿਹੜਾ ਪ੍ਰਭਾਵ ਆ ਉਹ ਰਹਿੰਦਾ ਆ, ਠੀਕ ਹੈ। ਸਵੈ ਪਛਾਣ ਮਨੁੱਖ ਦੀ ਖੁਦ ਦੀ ਆਪਣੀ ਆਪਣੀ ਪਛਾਣ ਹੁੰਦੀ ਹੈ, ਠੀਕ ਹੈ। ਸਵੈ ਪਛਾਣ ਮਨੁੱਖ ਦੀ ਆਪਣੀ ਖੁਦ ਦੀ ਪਹਿਚਾਣ ਹੁੰਦੀ ਹੈ। ਇਹ ਪਛਾਣ ਉਸਦੀ ਸੋਚ, ਵਿਅਕਤੀਤਵ ਵਿਸ਼ੇਸ਼ਤਾਵਾਂ, ਮੁੱਲਾਂ ਅਤੇ ਵਿਵਹਾਰ 'ਤੇ ਆਧਾਰਿਤ ਹੁੰਦੀ ਹੈ, ਠੀਕ ਹੈ। ਇਹਦੇ ਵਿੱਚ ਕੀ ਕੀ ਹੁੰਦਾ ਹੈ? ਦੇਖੋ, ਉਸਦੀ ਸੋਚ, ਠੀਕ ਹੈ, ਵਿਅਕਤੀਤਵ ਵਿਸ਼ੇਸ਼ਤਾਵਾਂ ਵੀ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਵਿਸ਼ੇਸ਼ਤਾਵਾਂ ਆ, ਮੁੱਲ ਉਹਨੂੰ ਕਿਹੜੀਆਂ ਕਦਰਾਂ ਕੀਮਤਾਂ ਆ, ਅਤੇ ਵਿਵਹਾਰ, ਠੀਕ ਹੈ। ਸੋ ਵਿਵਹਾਰ ਕਿਹੜਾ ਦਾ ਬਿਹੇਵੀਅਰ। ਤੁਹਾਨੂੰ ਬਾਰ-ਬਾਰ ਸਵੈ ਦੇ ਬਾਰੇ ਜਿਹੜਾ ਆ ਤੁਹਾਨੂੰ ਜਿਹੜਾ ਇਹ ਐਕਸਪਲੇਨ ਕਰਨਾ ਪੈਣਾ, ਸੋ ਇਹਨੂੰ ਚੰਗੇ ਤਰੀਕੇ ਦੇ ਨਾਲ ਸਮਝ ਲਓ, ਠੀਕ ਹੈ। ਉਹਦੀ ਸੋਚ, ਇੱਕ ਵਿਅਕਤੀ ਦੀ ਸੋਚ, ਵਿਅਕਤੀਗਤ ਵਿਸ਼ੇਸ਼ਤਾਵਾਂ, ਹਨਾ, ਜੋ ਵੀ ਉਹਦੀਆਂ ਜਿਹੜੀਆਂ ਆ ਕਰੈਕਟਰਿਸਟਿਕਸ ਆ, ਕਦਰਾਂ ਕੀਮਤਾਂ, ਵਿਵਹਾਰ, ਠੀਕ ਹੈ। ਸੋ ਇਹ ਜਿਹੜੀਆਂ ਆ ਕੀ ਆ, ਉਹਨਾਂ 'ਤੇ ਆਧਾਰਿਤ ਹੁੰਦੀ ਹੈ ਉਹਦੀ ਸਵੈ ਪਹਿਚਾਣ, ਕਿ ਉਹ ਕੀ ਸੋਚ ਰਿਹਾ ਆ, ਉਹ ਉਹਦੇ ਵਿੱਚ ਕੀ ਵਿਅਕਤੀਤਵ ਵਿਸ਼ੇਸ਼ਤਾਵਾਂ ਆ, ਉਹ ਕਿਸੇ ਨਾਲ ਕਿੱਦਾਂ ਦਾ ਜਿਹੜਾ ਬਿਹੇਵ ਕਰ ਰਿਹਾ ਆ, ਹਨਾ, ਉਹਨੂੰ ਕਿੰਨੀਆਂ ਕੁ ਜਿਹੜੀਆਂ ਕਦਰਾਂ ਕੀਮਤਾਂ ਨੇ। ਸੋ ਇਹ ਸਾਰਿਆਂ ਦੇ ਉੱਪਰ ਹੀ ਆਧਾਰਿਤ ਹੁੰਦੀ ਹੈ ਉਹਦੀ ਸਵੈ ਪਹਿਚਾਣ। ਜਦੋਂ ਮਨੁੱਖ ਨੂੰ ਸਵੈ ਪਹਿਚਾਣ ਹੁੰਦੀ ਹੈ ਤਾਂ ਉਹ ਆਪਣੇ ਆਪ ਨੂੰ ਦੂਸਰਿਆਂ ਤੋਂ ਵੱਖਰੀ ਪਛਾਣ ਵਿੱਚ ਵੇਖਦਾ ਹੈ, ਠੀਕ ਹੈ। ਜਦੋਂ ਇੱਕ ਵਿਅਕਤੀ ਨੂੰ ਆਪਣੀ ਸਵੈ ਪਹਿਚਾਣ ਹੋ ਜਾਂਦੀ ਤਾਂ ਉਹ ਕੀ ਫੀਲ ਕਰਦਾ? ਜਦੋਂ ਸਵੈ ਜਾਗਰੂਕਤਾ ਆ ਜਾਂਦੀ ਹੈ, ਸੈਲਫ ਅਵੇਅਰਨੈਸ ਆ ਜਾਂਦੀ ਹੈ, ਤਾਂ ਉਹ ਕੀ ਕਰਦਾ ਫੀਲ? ਆਪਣੇ ਆਪ ਨੂੰ ਦੂਜਿਆਂ ਨਾਲੋਂ ਵੱਖਰਾ ਫੀਲ ਕਰਦਾ ਆ। ਹਰ ਮਨੁੱਖ ਅੰਦਰ ਇੱਕ ਅਲੱਗ ਪਹਿਚਾਣ ਹੁੰਦੀ ਆ, ਠੀਕ ਹੈ। ਸੋ ਸਾਰੇ ਸੇਮ ਨਹੀਂ ਹੁੰਦੇ। ਤੁਸੀਂ ਪਹਿਲੇ ਵੀ ਮਤਲਬ ਸੈਕਿੰਡ ਈਅਰ ਦੇ ਵਿੱਚ ਵੀ ਪੜ੍ਹ ਕੇ ਆਏ ਹੋਣੇ ਆ, ਹਨਾ। ਜੇ ਆਪਾਂ ਬੁੱਧੀ ਦੀ ਵੀ ਗੱਲ ਕਰੀਏ, ਇੰਟੈਲੀਜੈਂਸ ਦੀ ਵੀ ਗੱਲ ਕਰੀਏ, ਉਹ ਵੀ ਸਾਰਿਆਂ ਕੋਲ ਸੇਮ ਨਹੀਂ ਆ, ਅਤੇ ਫਿਜ਼ੀਕਲ ਅਪੀਅਰੈਂਸ ਦੀ ਗੱਲ ਕਰੀਏ, ਉਹ ਵੀ ਸਾਰਿਆਂ ਦੇ ਕੋਲ ਸੇਮ ਨਹੀਂ ਆ। ਇਸੇ ਤਰ੍ਹਾਂ ਪਹਿਚਾਣ ਵੀ ਜਿਹੜੀ ਹੁੰਦੀ ਆ, ਹਨਾ, ਸੋ ਜਿਹੜੀ ਸਾਡੀ ਪਹਿਚਾਣ ਆ, ਉਹ ਵੀ ਜਿਹੜੀ ਆ ਸਾਡੀ ਆਇਡੈਂਟੀਟੀ ਜਿਹੜੀ, ਸੈਲਫ ਆਇਡੈਂਟੀਟੀ ਜਿਹੜੀ ਆ, ਉਹ ਵੀ ਦੂਜਿਆਂ ਤੋਂ ਵੱਖਰੀ ਆ, ਹੈ ਨਾ? ਸੋ ਹਰ ਮਨੁੱਖ ਦੇ ਅੰਦਰ ਕੀ ਹੈ? ਇੱਕ ਅਲੱਗ ਪਹਿਚਾਣ ਹੁੰਦੀ ਹੈ ਜੋ ਉਹਨੂੰ ਹੋਰਾਂ ਤੋਂ ਵੱਖਰਾ ਬਣਾਉਂਦੀ ਹੈ। ਜਦੋਂ ਕਿਸੇ ਮਨੁੱਖ ਨੂੰ ਸਵੈ ਦੀ ਪਹਿਚਾਣ ਹੋ ਜਾਂਦੀ ਹੈ ਤਾਂ ਉਹ ਬਹੁਤ ਹਲਕਾ ਮਹਿਸੂਸ ਕਰਦਾ ਹੈ। ਉਸ ਦੇ ਵਿੱਚ ਸਵੈ ਸਨਮਾਨ ਦੀ ਭਾਵਨਾ ਆ ਜਾਂਦੀ ਹੈ, ਠੀਕ ਹੈ। ਜਦੋਂ ਵਿਅਕਤੀ ਨੂੰ ਆਪਣੀ ਪਹਿਚਾਣ ਹੋ ਜਾਂਦੀ ਕਿ ਮੈਂ ਕੀ ਹਾਂ, ਹੈ ਨਾ, ਮੈਂ ਕੀ ਕਰਨਾ, ਮੇਰੀ ਜ਼ਿੰਦਗੀ ਦਾ ਉਦੇਸ਼ ਕੀ ਹੈ, ਮੈਂ ਕੌਣ ਆ, ਠੀਕ ਹੈ, ਫਿਰ ਉਹਨੂੰ ਕੀ ਕਰਦਾ, ਆਪਣੇ ਦੇ ਲਈ ਇੱਕ ਜਿਹੜੀ ਭਾਵਨਾ ਹੁੰਦੀ ਹੈ ਨਾ, ਉਹ ਕੰਫਰਟੇਬਲ ਫੀਲ ਕਰਦਾ ਆਪਣੇ ਆਪ ਨੂੰ, ਸਨਮਾਨ ਦੀ ਭਾਵਨਾ ਆ ਜਾਂਦੀ ਉਹਦੇ ਵਿੱਚ ਅਤੇ ਆਪਣੇ ਸਾਰੇ ਫੈਸਲੇ ਵਧੀਆ ਢੰਗ ਨਾਲ ਸੋਚ ਸਮਝ ਕੇ ਲੈਂਦਾ ਹੈ। ਸਵੈ ਪਹਿਚਾਣ ਦਾ ਵਿਕਾਸ ਬਚਪਨ ਤੋਂ ਹੀ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਸਵੈ ਦੀ ਜਿਹੜੀ ਪਹਿਚਾਣ ਆ, ਉਹਦਾ ਜਿਹੜਾ ਵਿਕਾਸ ਆ ਬਚਪਨ ਤੋਂ ਸ਼ੁਰੂ ਹੁੰਦਾ। ਜੋ ਬਚਪਨ ਦੇ ਵਿੱਚ ਅਸੀਂ ਸਾਡੀਆਂ ਜੋ ਵੀ ਆਦਤਾਂ ਹੁੰਦੀਆਂ ਆ ਜਾਂ ਸਾਡੇ ਉੱਤੇ ਜੋ ਵੀ ਅਸੀਂ ਸਿੱਖਦੇ ਹਾਂ, ਉਹਦਾ ਸਵੈ ਪਹਿਚਾਣ ਦੇ ਉੱਤੇ ਸਿੱਧਾ ਜਿਹੜਾ ਪ੍ਰਭਾਵ ਪੈਂਦਾ ਆ, ਠੀਕ ਹੈ। ਹੁਣ ਜਿਵੇਂ ਪਰਿਵਾਰ ਹੋਇਆ, ਸਕੂਲ, ਸੱਭਿਆਚਾਰ, ਧਰਮ ਅਤੇ ਭਾਸ਼ਾ ਆਦਿ ਅਹਿਮ ਭੂਮਿਕਾ ਨਿਭਾਉਂਦੇ ਇਹਦੇ ਵਿੱਚ। ਜਿਵੇਂ ਜਿਵੇਂ ਮਨੁੱਖ ਵੱਡਾ ਹੁੰਦਾ ਹੈ ਤੇ ਉਹ ਆਪਣੇ ਬਾਰੇ ਹੋਰ ਜਾਣਨਾ ਸ਼ੁਰੂ ਕਰਦਾ ਹੈ ਕਿ ਉਸ ਦੀਆਂ ਖੂਬੀਆਂ ਕੀ ਹਨ, ਉਹ ਕਿਹੜੀਆਂ ਚੀਜ਼ਾਂ ਉਸਨੂੰ ਪ੍ਰਭਾਵਿਤ ਕਰਦੀਆਂ ਹਨ, ਠੀਕ ਹੈ। ਸੋ ਜਿਹੜਾ ਸਵੈ ਪਛਾਣ ਦੇ ਉੱਪਰ ਅਸੀਂ ਗੱਲ ਕਰੀਏ, ਜਿਹੜੀ ਉਹਦੀ ਆਇਡੈਂਟੀਟੀ ਜਿਹੜੀ ਆ ਬਣਦੀ ਆ, ਬਚਪਨ ਦਾ ਬਹੁਤ ਪ੍ਰਭਾਵ ਹੁੰਦਾ ਆ। ਫਿਰ ਉਸ ਤੋਂ ਬਾਅਦ ਜਦੋਂ ਉਹ ਵੱਡਾ ਹੁੰਦਾ ਹੈ ਤੇ ਫਿਰ ਉਸ ਤੋਂ ਆਪਣੀਆਂ ਹੋਰ ਖੂਬੀਆਂ ਜਿਹੜੀਆਂ ਜਾਣਨ ਲੱਗ ਪੈਂਦਾ ਆ, ਠੀਕ ਹੈ। ਹੁਣ ਸਵੈ ਪਛਾਣ ਨੂੰ ਪ੍ਰਭਾਵਿਤ ਕਰਨ ਵਾਲੇ ਤੱਤ। ਸਵੈ ਪਛਾਣ ਨੂੰ ਬਹੁਤ ਸਾਰੇ ਕਾਰਕ ਜਿਹੜੇ ਆ, ਬਹੁਤ ਸਾਰੇ ਫੈਕਟਰਸ ਆ ਜਿਹੜੇ ਇਹਨੂੰ ਪ੍ਰਭਾਵਿਤ ਕਰਦੇ ਆ, ਸੋ ਇਫੈਕਟ ਕਰਦੇ ਆ। ਕੋਈ ਵਿਅਕਤੀ ਇਹਨਾਂ ਪ੍ਰਭਾਵਾਂ ਤੋਂ ਬਚ ਨਹੀਂ ਸਕਦਾ, ਠੀਕ ਹੈ। ਹੁਣ ਕਿਉਂਕਿ ਬਚਪਨ ਦੇ ਵਿੱਚ ਹਰ ਕੋਈ ਆਪਣੀ ਫੈਮਿਲੀ ਵਿੱਚ ਜਿਹੜਾ ਆ ਰਹੂਗਾ, ਸਕੂਲ ਵੀ ਜਾਊਗਾ, ਆਪਣੇ ਇਨਵਾਇਰਮੈਂਟ ਵਿੱਚ ਵੀ ਰਹੂਗਾ, ਹੈ ਨਾ, ਧਰਮ ਹੋਇਆ ਜਾਂ ਕੁਛ ਵੀ ਹੈ, ਸਾਰਾ ਸੱਭਿਆਚਾਰ ਸਾਰਾ ਹੀ ਉਹਦੇ 'ਤੇ ਪ੍ਰਭਾਵ ਪਊਗਾ। ਕੋਈ ਇਸ ਤੋਂ ਬਚ ਨਹੀਂ ਸਕਦਾ, ਕਿਉਂਕਿ ਜਿਹੜਾ ਇੱਕ ਮਨੁੱਖ ਆ ਨਾ, ਉਹ ਇੱਕ ਸਮਾਜਿਕ ਪ੍ਰਾਣੀ ਆ, ਉਹਨੂੰ ਸਮਾਜ ਦੇ ਵਿੱਚ ਹੀ ਰਹਿਣਾ ਪੈਂਦਾ, ਵਿਚਰਨਾ ਪੈਂਦਾ ਔਰ ਇੱਥੋਂ ਹੀ ਉਹਦੀ ਆਇਡੈਂਟੀਟੀ ਜਿਹੜੀ ਆ ਬਣਨੀ ਸਟਾਰਟ ਹੁੰਦੀ ਆ। ਇਹ ਸਾਰੇ ਪ੍ਰਭਾਵੀ ਕਾਰਕ ਉਸਦੀ ਸਵੈ ਜਿਹੜਾ ਪਛਾਣ ਦਾ ਨਿਰਮਾਣ ਕਰਦੇ ਆ ਅਤੇ ਵਿਕਾਸ ਵੀ ਕਰਦੇ ਆ, ਠੀਕ ਹੈ। ਹੁਣ ਇੱਕ ਬੰਦੇ ਦੀ ਜਿਹੜੀ ਆਇਡੈਂਟੀਟੀ ਬਣੀ ਆ, ਹੈ ਨਾ, ਉਹ ਉਹਦੀ ਬਚਪਨ ਤੋਂ ਬਣਦੀ ਆ ਵੀ ਉਹ ਕਿੱਦਾਂ ਦੀ ਉਹਦੀ ਸੋਚ ਆ, ਉਹ ਕਿਹਨਾਂ ਚੀਜ਼ਾਂ ਦੇ ਵਿੱਚ ਯਕੀਨ ਕਰਦਾ ਆ, ਉਹ ਕਿਵੇਂ ਦਾ ਬਿਹੇਵ ਕਰਦਾ ਆ, ਉਹਦੀ ਸ਼ਖਸੀਅਤ ਕਿਵੇਂ ਦੀ ਹੈ, ਸਾਰਾ ਕੁਛ ਇਫੈਕਟ ਉਹਦਾ ਉਹਦੇ ਜਿਹੜਾ ਜਨਮ ਤੋਂ ਬਾਅਦ ਸਟਾਰਟ ਹੋ ਜਾਂਦਾ। ਉਹ ਚੀਜ਼ਾਂ ਜਿਵੇਂ ਜਿਵੇਂ ਓਬਜ਼ਰਵ ਕਰਦਾ ਆ, ਉਹਦੀ ਸ਼ਖਸੀਅਤ ਦੇ ਉੱਤੇ ਉਹਨਾਂ ਚੀਜ਼ਾਂ ਦੇ ਹਾਵ ਭਾਵ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਆ, ਠੀਕ ਹੈ। ਸੋ ਅਸੀਂ ਜਿਹੜਾ ਆ ਡਿਟੇਲ ਡਿਸਕਸ਼ਨ ਕਰਾਂਗੇ ਫੈਮਿਲੀ, ਲਿੰਗ, ਹੈ ਨਾ, ਭਾਸ਼ਾ, ਧਰਮ, ਸੱਭਿਆਚਾਰ, ਇਹਨਾਂ ਦਾ ਕਿਵੇਂ ਪ੍ਰਭਾਵ ਪੈਂਦਾ ਇੱਕ ਬੱਚੇ ਦੇ, ਹੈ ਨਾ, ਆਇਡੈਂਟੀਟੀ ਦੇ ਉੱਪਰ।
ਸੋ ਸਭ ਤੋਂ ਪਹਿਲਾਂ ਜਿਹੜਾ ਆ ਮਾਤਾ ਪਿਤਾ ਦਾ ਵਿਵਹਾਰ, ਠੀਕ ਹੈ, ਮਾਤਾ ਪਿਤਾ ਦਾ ਜਿਹੜਾ ਵਿਵਹਾਰ ਆ ਜਾਂਦਾ ਆ। ਸੋ ਸਭ ਤੋਂ ਪਹਿਲਾਂ ਜਿਹੜਾ ਆ ਪਰਿਵਾਰ ਜਿਹੜਾ ਹੈ ਨਾ, ਪਰਿਵਾਰ ਦਾ ਜਿਹੜਾ ਅਸੀਂ ਕਹਾਂਗੇ ਕਿ ਸਭ ਤੋਂ ਜਿਹੜਾ ਇੰਪੋਰਟੈਂਟ ਜਿਹੜਾ ਆ ਫੈਕਟਰ ਆ, ਇਹ ਮਹੱਤਵਪੂਰਨ ਕਾਰਕ ਆ ਜਿਹੜਾ ਵਿਅਕਤੀ ਦੀ ਪਛਾਣ ਦੇ ਉੱਤੇ ਅਸਰ ਪਾਉਂਦਾ ਆ, ਉਹ ਆ ਜਿਹੜਾ ਪਰਿਵਾਰ, ਠੀਕ ਹੈ। ਕਿਉਂਕਿ ਪਰਿਵਾਰ ਦੇ ਵਿੱਚ ਵਿਚਰਦਾ ਆ, ਪਰਿਵਾਰ ਦੇ ਵਿੱਚ ਰਹਿੰਦਾ, ਸਾਰਾ ਕੁਝ ਪਰਿਵਾਰ ਤੋਂ ਹੀ ਸਿੱਖਦਾ ਆ। ਇੱਥੋਂ ਤੱਕ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਤੇ ਉਹਦਾ ਉੱਠਣਾ ਬੈਠਣਾ ਹੈ ਨਾ, ਬੋਲਣਾ, ਭਾਸ਼ਾ, ਸਾਰਾ ਕੁਝ ਪਰਿਵਾਰ ਹੀ ਸਿਖਾਉਂਦਾ ਆ ਉਹਨੂੰ, ਹੈ ਨਾ। ਜਿਵੇਂ ਮਾਂ ਦੇ ਦੁਆਰਾ ਬੱਚੇ ਨੂੰ ਜਿਹੜਾ ਆ ਪਹਿਲਾਂ ਰਿੜ੍ਹਨਾ ਸਿਖਾਇਆ ਜਾਂਦਾ ਆ, ਫਿਰ ਬੈਠਣਾ ਸਿਖਾਇਆ ਜਾਂਦਾ ਆ, ਫਿਰ ਉਹ ਪ੍ਰੈਕਟਿਸ ਕਰਵਾਉਂਦੀ ਆ ਬੱਚੇ ਨੂੰ ਖੜ੍ਹੇ ਹੋਣ ਦੀ, ਫਿਰ ਤੁਰਨਾ, ਹੈ ਨਾ। ਇਹ ਤਾਂ ਚਲੋ ਸਾਰੀਆਂ ਮਤਲਬ ਆਪਾਂ ਕਹਾਂਗੇ ਕਿ ਫਿਜ਼ੀਕਲ ਐਕਟੀਵਿਟੀਜ਼ ਆ, ਲੇਕਿਨ ਬੋਲਣਾ ਵੀ ਜਿਹੜਾ ਆ, ਹੈ ਨਾ, ਸੋ ਕਿਵੇਂ ਦਾ ਵਿਵਹਾਰ ਕਰਨਾ ਆ, ਹੈ ਨਾ, ਇਹ ਸਾਰਾ ਕੁਛ ਪਰਿਵਾਰ ਹੀ ਸਿਖਾਉਂਦਾ ਆ। ਹੁਣ ਸਭ ਤੋਂ ਪਹਿਲਾਂ ਆਉਂਦਾ ਮਾਤਾ ਪਿਤਾ ਦਾ ਵਿਵਹਾਰ। ਸੋ ਮਾਤਾ ਪਿਤਾ ਦਾ ਵਿਵਹਾਰ ਜਿਹੜਾ ਆ ਬੱਚੇ ਦੀ ਸ਼ਖਸੀਅਤ ਦੇ ਉੱਤੇ, ਬੱਚੇ ਦੀ ਆਇਡੈਂਟੀਟੀ ਦੇ ਉੱਪਰ ਸਿੱਧਾ ਪ੍ਰਭਾਵ ਪਾਉਂਦਾ ਆ। ਮਾਤਾ ਪਿਤਾ ਘਰ ਦੇ ਵਿੱਚ ਕਿਹੋ ਜਿਹਾ ਵਿਵਹਾਰ ਕਰ ਰਹੇ ਆ, ਕਿਉਂਕਿ ਬੱਚੇ ਉਹਨਾਂ ਤੋਂ ਦੇਖ ਕੇ ਸਿੱਖਣਗੇ, ਸਿੱਧਾ ਅਸਰ ਹੋਊਗਾ ਬੱਚਿਆਂ ਦੇ ਉੱਤੇ। ਤਾਂ ਮਾਤਾ ਪਿਤਾ ਦਾ ਜਿਹੜਾ ਵਿਵਹਾਰ ਆ ਉਹ ਬੱਚੇ ਦੀ ਸਵੈ ਪਛਾਣ ਦੇ ਉੱਤੇ ਅਸਰ ਪਾਉਂਦਾ ਆ, ਠੀਕ ਹੈ। ਅਗਰ ਮਾਤਾ ਪਿਤਾ ਘਰ ਦੇ ਵਿੱਚ ਬਹੁਤ ਵਧੀਆ ਸਤਿਕਾਰਯੋਗ ਜਿਹੜਾ ਆ ਵਿਵਹਾਰ ਕਰ ਰਿਹਾ ਤੇ ਬੱਚੇ ਦੀ ਸ਼ਖਸੀਅਤ ਦੇ ਵਿੱਚ ਉਹ ਗੁਣ ਆਪਣੇ ਆਪ ਆ ਜਾਣਗੇ, ਬੱਚਾ ਵੀ ਵੱਡਾ ਹੋ ਕੇ ਉਵੇਂ ਹੀ ਕਰੂਗਾ। ਘਰ ਦਾ ਵਾਤਾਵਰਨ, ਠੀਕ ਹੈ, ਜੇ ਘਰ ਦਾ ਇਨਵਾਇਰਮੈਂਟ ਜਿਹੜਾ ਆ ਉਹ ਬਹੁਤ ਪੋਜ਼ੀਟਿਵ ਆ ਤੇ ਬੱਚੇ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਵਧੀਆ ਤਰੀਕੇ ਦੇ ਨਾਲ ਹੋਊਗਾ, ਉਹ ਵਧੀਆ ਚੀਜ਼ਾਂ ਨੂੰ ਜਿਹੜਾ ਆ ਅਡੋਪਟ ਕਰੂਗਾ, ਠੀਕ ਹੈ। ਸੋ ਉਹਦੇ ਵਾਤਾਵਰਨ ਦਾ ਵੀ ਜਿਹੜਾ ਬੱਚੇ ਦੇ ਉੱਤੇ ਜਿਹੜਾ ਆ ਬਹੁਤ ਅਸਰ ਪੈਂਦਾ ਆ। ਪਰਿਵਾਰਿਕ ਮੈਂਬਰਾਂ ਦੇ ਆਪਸੀ ਸੰਬੰਧ, ਫੈਮਿਲੀ ਮੈਂਬਰਸ ਆਪਸ ਦੇ ਵਿੱਚ ਕਿਵੇਂ ਰਹਿੰਦੇ ਆ, ਉਹਨਾਂ ਦੇ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਤਰੀਕਾ ਕੀ ਆ, ਕਿੰਨਾ ਕੁ ਪਿਆਰ ਆ, ਹੈ ਨਾ। ਸੋ ਉਹ ਚੀਜ਼ਾਂ ਤੋਂ ਵੀ ਬੱਚਾ ਸਿੱਖੂਗਾ, ਕਿਉਂਕਿ ਪਰਿਵਾਰ ਤੋਂ ਨਿਕਲ ਕੇ ਬੱਚੇ ਨੇ ਸਮਾਜ ਦੇ ਵਿੱਚ ਵਿਚਰਨਾ ਹੁੰਦਾ ਆ। ਸੋ ਉਹ ਸਾਰੀਆਂ ਚੀਜ਼ਾਂ ਓਬਜ਼ਰਵ ਕਰੂਗਾ ਔਰ ਇਹੀ ਚੀਜ਼ਾਂ ਅੱਗੇ ਜਾ ਕੇ ਉਹਦੀ ਪਹਿਚਾਣ ਜਿਹੜੀ ਆ ਬਣਾਉਣਗੀਆਂ। ਦ੍ਰਿਸ਼ਟੀਕੋਣ, ਅਗਰ ਪਰਿਵਾਰ ਦਾ ਦ੍ਰਿਸ਼ਟੀਕੋਣ ਬਹੁਤ ਹੀ ਸਕਾਰਾਤਮਕ ਆ, ਪੋਜ਼ੀਟਿਵ ਆ, ਹੈ ਨਾ, ਤੇ ਬੱਚੇ ਦਾ ਦ੍ਰਿਸ਼ਟੀਕੋਣ ਵੀ ਕੀ ਹੋਊਗਾ? ਸਕਾਰਾਤਮਕ ਹੋਊਗਾ, ਪੋਜ਼ੀਟਿਵ ਹੋਊਗਾ ਔਰ ਅੱਗੇ ਜਾ ਕੇ ਉਹਦੀ ਆਇਡੈਂਟੀਟੀ ਦੇ ਵਿੱਚ ਇੱਕ ਪਲੱਸ ਪੁਆਇੰਟ, ਇੱਕ ਸ਼ਖਸੀਅਤ ਦੇ ਵਿੱਚ ਪਲੱਸ ਪੁਆਇੰਟ ਬਣ ਕੇ ਉੱਭਰੂਗਾ, ਠੀਕ ਹੈ। ਉਸ ਤੋਂ ਬਾਅਦ ਆ ਮਾਤਾ ਪਿਤਾ ਦੇ ਆਪਸੀ ਸੰਬੰਧ। ਸੋ ਪੇਰੈਂਟਸ ਦੇ ਆਪਸ ਦੇ ਵਿੱਚ ਜਿਹੜੇ ਰਿਲੇਸ਼ਨਸ ਆ ਉਹ ਕਿਵੇਂ ਦੇ ਆ, ਹੈ ਨਾ। ਅਗਰ ਮਾਤਾ ਪਿਤਾ ਆਪਸ ਦੇ ਵਿੱਚ ਜਿਹੜਾ ਆ ਹਰ ਟਾਈਮ ਜਿਹੜਾ ਆ ਲੜਦੇ ਝਗੜਦੇ ਰਹਿੰਦੇ ਆ ਤੇ ਆਇਡੈਂਟੀਟੀ ਦੇ ਉੱਪਰ, ਬੱਚੇ ਦੀ ਆਇਡੈਂਟੀਟੀ ਦੇ ਉੱਪਰ ਕਿੱਦਾਂ ਦਾ ਪ੍ਰਭਾਵ ਪਊਗਾ? ਜਿਹੜਾ ਆ ਨੈਗੇਟਿਵ ਪ੍ਰਭਾਵ ਪਊਗਾ। ਅਗਰ ਉਹ ਆਪਸ ਦੇ ਵਿੱਚ ਬਹੁਤ ਹੀ ਅੱਛੇ ਜਿਹੜੇ ਇੱਕ ਦੂਜੇ ਦੇ ਨਾਲ ਜਿਹੜੇ ਸਹਿਮਤੀ ਦੇ ਨਾਲ ਚੱਲਦੇ ਆ, ਠੀਕ ਹੈ, ਤੇ ਉਹਦੇ ਨਾਲ ਕੀ ਹੋਊਗਾ ਕਿ ਬੱਚੇ ਦੇ ਉੱਪਰ ਵੀ ਜਿਹੜਾ ਉਹਦਾ ਅਸਰ ਆ, ਹੈ ਨਾ, ਤੇ ਵਧੀਆ ਤਰੀਕੇ ਨਾਲ ਪਊਗਾ। ਬੱਚਾ ਵੀ ਜਿਹੜਾ ਵਧੀਆ ਸੰਬੰਧ ਬਣਾਉਣੇ ਸਿੱਖੂਗਾ ਇੱਕ ਦੂਜੇ ਦੇ ਨਾਲ ਜਿਹੜਾ ਆ।
ਉਹਨੇ ਵੀ ਅੱਗੇ ਜਾ ਕੇ ਸਮਾਜ ਦੇ ਵਿੱਚ ਵਿਚਰਨਾ ਆ। ਸੋ ਇਹ ਆਪਸੀ ਸੰਬੰਧਾਂ ਦਾ ਵੀ ਪ੍ਰਭਾਵ ਪੈਂਦਾ ਬੱਚੇ ਦੀ ਆਇਡੈਂਟੀਟੀ ਦੇ ਉੱਪਰ। ਪ੍ਰਤੀਬੰਧਿਤ ਘਰ, ਠੀਕ ਹੈ। ਸੋ ਕਈ ਘਰਾਂ ਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੇ ਬੱਚਿਆਂ ਦੇ ਉੱਪਰ ਜਿਹੜੇ ਨਿਯਮ ਵਗੈਰਾ ਜਿਹੜੇ ਉਹਨਾਂ ਨੂੰ ਪਾਲਣਾ ਕਰਨੀ ਪੈਂਦੀ, ਬਹੁਤ ਸਾਰੀਆਂ ਰੋਕਾਂ ਲਗਾਈਆਂ ਹੁੰਦੀਆਂ ਆ, ਹੈ ਨਾ। ਅਤੇ ਉਹ ਬੱਚੇ ਕੀ ਆ ਕਿ ਚੁੱਪਚਾਪ ਰਹਿੰਦੇ ਆ, ਬਾਹਰ ਵੀ ਉਹਨਾਂ ਦਾ ਵਿਵਹਾਰ ਵੀ ਉਸੇ ਤਰੀਕੇ ਦਾ ਹੋ ਜਾਂਦਾ ਔਰ ਵੱਡੇ ਹੋ ਕੇ ਵੀ ਉਹ ਉਸੇ ਤਰੀਕੇ ਦੇ ਨਾਲ ਉਹਨਾਂ ਨਿਯਮਾਂ ਦੇ ਅਨੁਸਾਰ ਹੀ ਜ਼ਿੰਦਗੀ ਕੱਟਦੇ ਆ, ਠੀਕ ਹੈ। ਫਿਰ ਉਹਨਾਂ ਦੀ ਆਇਡੈਂਟੀਟੀ ਜਿਹੜੀ, ਸ਼ਖਸੀਅਤ ਜਿਹੜੀ ਆ, ਉਹ ਵੀ ਉਸੇ ਤਰੀਕੇ ਦੀ ਹੋਊਗੀ, ਠੀਕ ਹੈ। ਸੋ ਇਹ ਜਿਹੜੇ ਸੀਗੇ point ਪਰਿਵਾਰ ਦੇ ਆ ਕਿ ਪਰਿਵਾਰ ਦਾ ਜਿਹੜਾ ਆ ਸਿੱਧਾ ਅਸਰ ਹੁੰਦਾ ਆ ਬੱਚੇ ਦੀ ਆਇਡੈਂਟੀਟੀ ਦੇ ਉੱਪਰ, ਉਹਦੀ ਸ਼ਖਸੀਅਤ ਦੇ ਉੱਤੇ। ਬੱਚੇ ਜੋ ਸਿੱਖਣਗੇ, ਕਿਉਂਕਿ ਬਚਪਨ ਦੇ ਵਿੱਚ ਉਹਨੇ ਜੋ ਸਿੱਖਿਆ, ਉਹਦਾ ਅਸਰ ਜਿਹੜਾ ਵੱਡੇ ਹੋ ਕੇ ਉਹਨਾਂ ਦੀ ਆਇਡੈਂਟੀਟੀ ਦੇ ਉੱਤੇ ਜਿਹੜਾ ਸਿੱਧਾ ਪੈਂਦਾ ਆ ਕਿ ਉਹ ਕੀ ਸੋਚਦੇ ਆ, ਕਿਵੇਂ ਦਾ ਵਿਵਹਾਰ ਕਰਦੇ ਆ, ਸਮਾਜ ਦੇ ਨਾਲ ਕਿਵੇਂ ਡੀਲ ਕਰਦੇ, ਉਹਨਾਂ ਦੀ ਸੋਚਣੀ ਕੀ, ਦ੍ਰਿਸ਼ਟੀਕੋਣ, ਨਜ਼ਰੀਆ ਕਿਵੇਂ ਦਾ ਆ, ਇਹ ਸਾਰਾ ਕੁਛ ਪਰਿਵਾਰ ਤੋਂ ਬਣ ਕੇ ਹੀ ਆਉਣਾ ਆ, ਠੀਕ ਹੈ। ਸੋ ਫੈਮਿਲੀ ਦੇ ਵਿੱਚੋਂ ਨਿਕਲਣਾ ਉਹਨੇ, ਫੈਮਿਲੀ ਦੇ ਜਿਵੇਂ ਦਾ ਦ੍ਰਿਸ਼ਟੀਕੋਣ, ਅਗਰ ਰੂੜੀਵਾਦੀ ਦ੍ਰਿਸ਼ਟੀਕੋਣ ਆ ਤੇ ਉਹਨਾਂ ਦਾ ਵੀ ਉਵੇਂ ਦਾ ਹੋ ਜਾਊਗਾ, ਹੈ ਨਾ। ਸੋ ਪਰਿਵਾਰ ਦੇ ਵਿੱਚੋਂ ਜਿਹੜੀ ਆ ਸਿੱਖਿਆ ਲੈ ਕੇ ਹੀ ਬੱਚਾ ਜਿਹੜਾ ਆ ਜਦੋਂ ਬਾਹਰ ਨਿਕਲਦਾ ਆ, ਠੀਕ ਹੈ, ਸਮਾਜ ਦੇ ਵਿੱਚ ਵਿਚਰਦਾ ਆ, ਅਤੇ ਉਹਦੇ ਉੱਪਰ ਉਹ ਜਿਹੜੀ ਇੱਕ ਛਵੀ ਉਹਦੀ ਤਿਆਰ ਹੋ ਜਾਂਦੀ ਆ, ਠੀਕ ਹੈ। ਇੱਕ ਆਇਡੈਂਟੀਟੀ ਜਿਹੜੀ ਆ ਉਹ ਪਰਿਵਾਰ ਤੋਂ ਹੀ ਤਿਆਰ ਹੋ ਕੇ ਨਿਕਲਦੀ ਹੈ, ਕਿਉਂਕਿ ਉਹਦੀ ਸੋਚ, ਉਹਦਾ ਦ੍ਰਿਸ਼ਟੀਕੋਣ, ਠੀਕ ਹੈ, ਉਹਦਾ ਵਿਵਹਾਰ ਇਹ ਪਰਿਵਾਰ ਤੋਂ ਹੀ ਬਣਦਾ ਆ ਅਤੇ ਉਹੀ ਜਾ ਕੇ ਉਹਦੀ ਆਇਡੈਂਟੀਟੀ ਦਾ ਅੱਗੇ ਜਾ ਕੇ ਜਿਹੜਾ ਨਿਰਮਾਣ ਕਰਦੇ ਆ, ਉਹਦੀ ਸਵੈ ਪਹਿਚਾਣ ਦਾ, ਠੀਕ ਹੈ, ਔਰ ਸ਼ਖਸੀਅਤ ਦਾ ਵਿਕਾਸ ਕਰਦੇ ਆ। ਓਕੇ, ਨੈਕਸਟ ਲਿੰਗ, ਜੈਂਡਰ, ਠੀਕ ਹੈ। ਸੋ ਲਿੰਗ ਤੋਂ ਕੀ ਭਾਵ ਹੁੰਦਾ ਹੈ ਕਿ ਆਦਮੀ ਤੇ ਔਰਤ ਦੇ ਵਿੱਚ ਜਿਹੜਾ ਅੰਤਰ ਹੁੰਦਾ ਹੈ, ਠੀਕ ਹੈ। ਸੋ ਜਿਵੇਂ ਆਪਾਂ ਦੋ ਸਮਾਜ ਦੇ ਵਿੱਚ ਦੋ ਕੈਟਾਗਰੀਜ਼ ਦੇ ਵਿੱਚ ਜਿਹੜਾ ਡਿਵਾਈਡ ਕਰਦੇ ਹਾਂ ਜੈਂਡਰ ਨੂੰ, ਇੱਕ ਹੁੰਦਾ ਆ ਮੇਲ, ਠੀਕ ਹੈ, ਔਰ ਦੂਜਾ ਫੀਮੇਲ, ਹੈ ਨਾ। ਸੋ ਜਿਹੜਾ ਸੀਗਾ ਔਰ ਇਹ ਜਿਹੜੇ ਦੋ ਜਿਹੜਾ ਆ ਅਸੀਂ ਕੈਟਾਗਰੀਜ਼ ਦੇ ਵਿੱਚ ਜਿਹੜਾ ਡਿਵਾਈਡ ਕੀਤਾ ਹੋਇਆ ਹੈ, ਠੀਕ ਹੈ। ਸੋ ਮੇਲ ਔਰ ਫੀਮੇਲ ਦੇ ਉੱਤੋਂ ਜਿਹੜੀ ਪਹਿਚਾਣ ਬਣਦੀ ਹੈ ਕਿ ਉਹ ਜਿਹੜਾ ਆ ਉਹ ਬੰਦਾ ਆ ਔਰ ਉਹ ਔਰਤ ਆ, ਹੈ ਨਾ। ਸੋ ਉਸ ਤਰੀਕੇ ਦੇ ਨਾਲ ਜਿਹੜਾ ਆ ਜੈਂਡਰ ਦੇ ਅਕੋਰਡਿੰਗ ਜਿਹੜੀ ਆ ਵੀ ਪਹਿਚਾਣ ਬਣਦੀ ਆ। ਔਰ ਅਗਰ ਅਸੀਂ ਜਿਹੜੀ ਆ ਲਿੰਗਾਂ ਨੂੰ ਲੈ ਕੇ, ਹੈ ਨਾ, ਅਤੇ ਉਹਦੇ ਬਾਰੇ ਜਿਹੜੀ ਲੋਕਾਂ ਦੀ ਸੋਚ ਜਿਹੜੀ ਆ ਸਮਾਜ ਦੇ ਵਿੱਚ, ਉਹ ਕੀ ਹੁੰਦੀ ਆ? ਰੂੜੀਵਾਦੀ ਸੋਚ ਹੁੰਦੀ ਆ, ਹੈ ਨਾ, ਕਿ ਜੇ ਆਦਮੀ ਆ ਤੇ ਉਹ ਆਦਮੀ ਆ ਜਾਂ ਲੜਕਾ ਆ, ਉਹ ਕੀ ਕਰੂਗਾ? ਫੁੱਟਬਾਲ ਖੇਲੂਗਾ। ਔਰਤ ਜਾਂ ਲੜਕੀ ਆ ਤੇ ਉਹ ਕੀ ਕਰੂਗੀ? ਘਰ ਵਿੱਚ ਜਿਹੜਾ ਘਰ ਦੇ ਘਰੇਲੂ ਕੰਮ ਸਿੱਖੂਗੀ, ਰੋਟੀ ਪਕਾਊਗੀ, ਹੈ ਨਾ। ਸੋ ਇਹ ਜਿਹੜੇ ਆ ਇਹ ਕਾਰਕ ਵੀ ਸਵੈ ਪਛਾਣ ਦੇ ਉੱਤੇ ਅਸਰ ਪਾਉਂਦੇ ਆ। ਜੇ ਇੱਦਾਂ ਦੀ ਸੋਚ ਹੋਊਗੀ, ਹੈ ਨਾ, ਤੇ ਇੱਕ ਲੜਕੀ ਜਿਹੜੀ ਆ, ਸੋ ਉਹ ਆਪਣੀ ਆਇਡੈਂਟੀਟੀ ਨੂੰ ਉਸੇ ਤਰੀਕੇ ਦੀ ਬਣਾਊਗੀ ਕਿ ਮੈਂ ਅੱਗੇ ਜਾ ਕੇ ਕੀ ਕਰਨਾ ਆ, ਮੈਂ ਅੱਗੇ ਜਾ ਕੇ ਜਿਹੜਾ ਆ ਘਰ ਦੇ ਕੰਮ ਹੀ ਕਰਨੇ ਆ, ਬੱਚਿਆਂ ਨੂੰ ਹੀ ਸੰਭਾਲਣਾ, ਅਤੇ ਉਸ ਤਰੀਕੇ ਦੀ ਆਪਣੀ ਜਿਹੜੀ ਆ ਕੰਮ ਜਿਹੜੇ ਉੱਦਾਂ ਦੇ ਹੀ ਜਿਹੜੇ ਸਿੱਖੂਗੀ। ਅਗਰ ਇੱਕ ਲੜਕਾ ਉਹ ਕਹੂਗਾ ਕਿ ਮੈਂ ਜਿਹੜਾ ਆ ਬਾਹਰ ਜਾ ਕੇ ਕੰਮ ਕਰਨਾ, ਮੈਂ ਉਸ ਤਰੀਕੇ ਦੇ ਕੰਮ ਸਿੱਖਾਂ। ਸੋ ਇਹ ਵੀ ਜਿਹੜੀ ਆਇਡੈਂਟੀਟੀ ਨੂੰ ਜਿਹੜਾ ਆ ਅਸੀਂ ਕਹਾਂਗੇ ਕਿ ਬਣਾਉਣ ਦੇ ਵਿੱਚ ਜਿਹੜੀ ਆਪਣੀ ਅਹਿਮ ਭੂਮਿਕਾ ਨਿਭਾਉਂਦੇ ਆ, ਠੀਕ ਹੈ। ਸੋ ਸਾਡੀ ਸੁਸਾਇਟੀ ਦੇ ਵਿੱਚ ਜਿਹੜਾ ਆ ਸਾਡੀ ਸੁਸਾਇਟੀ ਦੇ ਵਿੱਚ ਪਹਿਲਾਂ ਹੀ ਬੱਚੇ ਨੂੰ, ਲੜਕੇ ਔਰ ਲੜਕੀ ਨੂੰ ਦੱਸ ਦਿੱਤਾ ਜਾਂਦਾ ਆ ਕਿ ਤੂੰ ਆਹ ਵਾਲੇ ਕੰਮ ਸਿੱਖਣੇ ਆ, ਤੂੰ ਇਹ ਲੜਕੀ ਨੇ ਇਹ ਵਾਲੇ ਕੰਮ ਕਰਨੇ ਆ। ਸੋ ਇੱਕ ਸੋਚ ਬਣੀ ਹੋਈ ਆ, ਹੈ ਨਾ? ਸੋ ਇੱਕ ਸੋਚ ਬਣੀ ਹੋਈ ਆ, ਰੂੜੀਵਾਦੀ ਸੋਚ ਬਣੀ ਹੋਈ ਆ। ਸੋ ਇਹ ਵੀ ਸਾਡੀ ਆਇਡੈਂਟਿਟੀ ਦੇ ਉੱਤੇ ਪ੍ਰਭਾਵ ਪਾਉਂਦੇ ਆ, ਠੀਕ ਹੈ। ਤਾਂ ਲੜਕੀਆਂ ਕੀ ਕਰਦੀਆਂ ਆ? ਘਰ ਦੇ ਕੰਮ ਸਿੱਖਣ ਲੱਗ ਜਾਂਦੀਆਂ ਅਤੇ ਲੜਕੇ ਜਿਹੜੇ ਆ ਉਹ ਕੋਈ ਵਿਵਸਾਇਕ ਕੰਮ ਜਿਹੜਾ ਬਾਹਰ ਕਰਨ ਵਾਲਾ ਕੰਮ ਆ ਜਿਹੜਾ ਉਹ ਸਿੱਖਣ ਲੱਗ ਪੈਂਦੇ। ਇਹ ਵੀ ਸਾਡੀ ਸਵੈ ਦੀ ਪਛਾਣ ਦੇ ਉੱਤੇ ਅਸਰ ਪਾਉਂਦੇ ਆ, ਠੀਕ ਹੈ। ਔਰ ਜਿਵੇਂ ਕਿ ਕਿਹਾ ਜਾਵੇ ਵੀ ਘਰ ਤੋਂ ਹੀ, ਪਰਿਵਾਰ ਤੋਂ ਹੀ ਦੇਖੀਏ ਤਾਂ ਕਹਿ ਦਿੰਦੇ ਆ ਕਿ ਨਹੀਂ, ਤੂੰ ਇੱਕ ਲੜਕੀ ਆ, ਤੂੰ ਇਸ ਤਰੀਕੇ ਦੇ ਨਾਲ ਕਰਨਾ ਆ, ਹੈ ਨਾ? ਤੂੰ ਲੜਕੀ ਆ, ਤੂੰ ਇੱਦਾਂ ਨਹੀਂ ਕਰ ਸਕਦੀ, ਇੱਦਾਂ ਨਹੀਂ ਕਰ ਸਕਦੀ। ਸੋ ਇਹ ਵੀ ਜਿਹੜਾ ਲਿੰਗ ਦੀ ਪਹਿਚਾਣ ਦੇ ਉੱਤੇ ਪ੍ਰਭਾਵ ਕਰਦੇ ਆ। ਹਾਲਾਂਕਿ ਵਿੱਦਿਅਕ ਖੇਤਰ ਦੇ ਵਿੱਚ ਗੱਲ ਕਰੀਏ ਤਾਂ ਵਿੱਦਿਅਕ ਖੇਤਰ ਦੇ ਵਿੱਚ ਇਹਦੀ ਮਹੱਤਤਾ ਬਹੁਤ ਘੱਟ ਆ, ਕਿਉਂਕਿ ਸਕੂਲ ਦੇ ਵਿੱਚ ਕਦੀ ਵੀ ਟੀਚਰ, ਅਧਿਆਪਕ ਜਿਹੜਾ ਆ ਉਹ ਇਸ ਤਰੀਕੇ ਦੇ ਨਾਲ ਸੰਬੋਧਨ ਨਹੀਂ ਕਰਦਾ ਕਿ ਤੂੰ ਇੱਕ ਲੜਕੀ ਆ ਔਰ ਤੂੰ ਇਸ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਨਹੀਂ ਕਰ ਸਕਦੀ, ਤੂੰ ਲੜਕੀ ਆ, ਤੂੰ ਗੇਮਸ ਨਹੀਂ ਖੇਲ ਸਕਦੀ, ਹੈ ਨਾ? ਵਿੱਦਿਅਕ ਮਹੱਤਤਾ ਘੱਟ ਆ, ਲੇਕਿਨ ਜਿਹੜਾ ਲਿੰਗ ਦਾ ਅਸੀਂ ਕਵਾਂਗੇ ਕਿ ਅਸਰ ਪੈਂਦਾ ਆ, ਠੀਕ ਹੈ। ਸੋ ਇਹ ਸਵੈ ਪਛਾਣ ਦੇ ਉੱਪਰ ਜਿਹੜਾ ਆਪਣਾ ਪ੍ਰਭਾਵ ਜਿਹੜਾ ਆ ਪਾਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਆਉਂਦਾ ਭਾਸ਼ਾ, ਠੀਕ ਹੈ। ਭਾਸ਼ਾ ਜਿਹੜੀ ਆ, ਭਾਸ਼ਾ ਕੀ ਆ ਕਿ ਮਨੁੱਖ ਦੀ ਕੀ ਆ, ਸੰਚਾਰ ਕਰਨ ਦੀ ਇੱਕ ਯੋਗਤਾ ਆ, ਜਿਹਦੇ ਨਾਲ ਦੂਜਿਆਂ ਦੇ ਨਾਲ ਗੱਲਬਾਤ ਕਰਦਾ ਹੈ, ਇੱਕ ਸੰਚਾਰ ਯੋਗਤਾ ਆ। ਸੋ ਭਾਸ਼ਾ ਵੀ ਜਿਹੜਾ ਆ ਵਿਅਕਤੀ ਦੀ ਜਿਹੜੀ ਆ ਆਇਡੈਂਟਿਟੀ ਦੇ ਉੱਤੇ ਪ੍ਰਭਾਵ ਪਾਉਂਦੀ ਆ, ਉਹਦੀ ਸ਼ਖਸੀਅਤ ਦੇ ਵਿਕਾਸ ਦੇ ਵਿੱਚ ਪ੍ਰਭਾਵ ਪਾਉਂਦੀ ਆ, ਠੀਕ ਹੈ। ਸੋ ਕਿਉਂਕਿ ਬੱਚੇ ਦੀ ਜਿਹੜੀ ਪਹਿਚਾਣ ਆ ਉਹ ਉਹਦੀ ਜਿਹੜੀ ਆ ਭਾਸ਼ਾ ਤੋਂ ਹੀ ਜਿਹੜੀ ਹੁੰਦੀ ਆ, ਹੈ ਨਾ? ਜਿਵੇਂ ਤੁਸੀਂ ਪੰਜਾਬੀ ਬੋਲਦੇ ਹੋ ਤਾਂ ਤੁਸੀਂ ਬਾਹਰ ਜਾ ਕੇ ਕਿਤੇ ਪੰਜਾਬੀ ਬੋਲੋਗੇ ਤਾਂ ਤੁਹਾਡੀ ਪਹਿਚਾਣ ਕੀ ਮੰਨੀ ਜਾਊਗੀ ਕਿ ਤੁਸੀਂ ਪੰਜਾਬੀ ਹੋ। ਜੇ ਤੁਸੀਂ ਪੰਜਾਬੀ ਸ਼ੁਰੂ ਤੋਂ ਸਿੱਖਦੇ ਹੋ ਤਾਂ ਤੁਹਾਡੇ ਆਪ ਦੇ ਵਿੱਚ ਵੀ ਇੱਕ ਸਵੈ ਪਹਿਚਾਣ ਕੀ ਹੋਊਗੀ ਕਿ ਮੈਂ ਇੱਕ ਪੰਜਾਬੀ ਹਾਂ, ਹੈ ਨਾ? ਸੋ ਭਾਸ਼ਾ ਜਿਹੜੀ ਆ, ਠੀਕ ਹੈ, ਸੋ ਉਹ ਵੀ ਜਿਹੜੀ ਆ ਤੁਹਾਡੀ ਪਹਿਚਾਣ ਨੂੰ ਬਣਾਉਣ ਦੇ ਵਿੱਚ ਜਾਂ ਤੁਹਾਡੀ ਸ਼ਖਸੀਅਤ ਦੇ ਉੱਪਰ ਜਿਹੜਾ ਆ ਪ੍ਰਭਾਵ ਪਾਉਂਦੀ ਆ, ਤੁਹਾਡੀ ਪਹਿਚਾਣ ਨੂੰ ਵਿਕਾਸ ਕਰਨ ਦੇ ਵਿੱਚ ਪ੍ਰਭਾਵ ਪਾਉਂਦੀ ਆ, ਹੈ ਨਾ? ਕਿਉਂਕਿ ਬੱਚਾ ਜਿਹੜੀ ਭਾਸ਼ਾ ਸਿੱਖਦਾ ਆ ਉਹ ਉਸੇ ਆਇਡੈਂਟਿਟੀ ਦੇ ਨਾਲ ਖੁਦ ਨੂੰ ਦੇਖਦਾ ਆ ਅਤੇ ਜਦੋਂ ਕਿਤੇ ਜਾ ਕੇ ਵੀ ਬੋਲਦਾ ਤਾਂ ਉਹ ਵੀ ਉਹਨੂੰ ਉਸੇ ਆਇਡੈਂਟਿਟੀ ਦੇ ਨਾਲ ਜਿਹੜਾ ਆ ਦੇਖਦੇ ਆ ਕਿ ਇਹ ਪੰਜਾਬੀ ਆ, ਹੈ ਨਾ? ਤਾਂ ਸ਼ਬਦਾਂ ਦੀ ਸਹੀ ਵਰਤੋਂ, ਠੀਕ ਹੈ। ਸੋ ਸ਼ਬਦਾਂ ਦੀ ਇੱਕ ਜਿਹੜਾ ਵਿਅਕਤੀ ਆ, ਠੀਕ ਹੈ, ਇੱਕ ਵਿਅਕਤੀ ਜਿਹੜਾ ਆ ਉਹ ਸ਼ਬਦਾਂ ਦੀ ਕਿਵੇਂ ਵਰਤੋਂ ਕਰਦਾ ਆ, ਹੈ ਨਾ? ਅਤੇ ਉਹ ਵਾਕਾਂ ਦੀ ਕਿਵੇਂ ਵਰਤੋਂ ਕਰਦਾ, ਭਾਵ ਉਹ ਦੂਜਿਆਂ ਦੇ ਨਾਲ ਗੱਲਬਾਤ ਕਿਵੇਂ ਕਰਦਾ ਆ, ਠੀਕ ਹੈ। ਸੋ ਉਹ ਉਹਦੇ ਗੱਲਬਾਤ ਕਰਨ ਦੇ ਤਰੀਕੇ ਦੇ ਉੱਤੋਂ ਜਿਹੜਾ ਆ ਲੋਕ ਉਹਨੂੰ ਜੱਜ ਕਰਦੇ ਆ, ਠੀਕ ਹੈ, ਅਤੇ ਉਹਦੀ ਪਛਾਣ ਦੇ ਉੱਤੇ ਅਸਰ ਪਾਉਂਦੇ ਆ। ਇੱਕ ਬੰਦਾ ਬਹੁਤ ਵਧੀਆ ਗੱਲਬਾਤ ਕਰਦਾ ਆ ਅਤੇ ਲੋਕ ਉਹਦੀ ਆਇਡੈਂਟਿਟੀ ਨੂੰ ਕੀ ਮੰਨਣਗੇ? ਵਧੀਆ ਮੰਨਣਗੇ, ਹੈ ਨਾ? ਬਹੁਤ ਵਧੀਆ ਗੱਲਬਾਤ ਕਰ ਰਿਹਾ। ਜਿਵੇਂ ਕੋਈ ਧਾਰਮਿਕ ਜਿਹੜਾ ਆ ਬਹੁਤ ਵਧੀਆ ਵਿਆਖਿਆ ਕਰ ਰਿਹਾ ਆ, ਹੈ ਨਾ? ਧਾਰਮਿਕ ਗ੍ਰੰਥਾਂ ਦੀ ਬਹੁਤ ਵਧੀਆ ਵਿਆਖਿਆ ਕਰ ਰਿਹਾ ਆ ਅਤੇ ਉਹ ਵੀ ਜਿਹੜੀ ਭਾਸ਼ਾ ਆ ਉਹਦੀ ਇੱਕ ਪਹਿਚਾਣ ਬਣਾਊਗੀ, ਹੈ ਨਾ? ਸੋ ਉਹਦੀ ਭਾਸ਼ਾ ਦੇ ਰਾਹੀਂ ਉਹਦੀ ਇੱਕ ਪਹਿਚਾਣ ਬਣ ਜੂਗੀ। ਤੁਸੀਂ ਦੂਜਿਆਂ ਨਾਲ ਕਿਵੇਂ ਗੱਲਬਾਤ ਕਰਦੇ ਹੋ, ਤੁਹਾਡਾ ਦ੍ਰਿਸ਼ਟੀਕੋਣ ਜਿਹੜਾ, ਤੁਹਾਡਾ ਲਹਿਜਾ ਉਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਆ, ਉਹ ਵੀ ਤੁਹਾਡੀ ਪਹਿਚਾਣ ਨੂੰ ਜਿਹੜਾ ਆ ਬਣਾਉਂਦਾ ਆ।
ਠੀਕ ਹੈ। ਸੋ ਕਿਉਂਕਿ ਦੂਸਰੇ ਲੋਕ ਤੁਹਾਨੂੰ ਜੱਜ ਕਰਨਗੇ ਤੁਹਾਡੀ ਭਾਸ਼ਾ ਤੋਂ, ਠੀਕ ਹੈ। ਤੁਸੀਂ ਭਾਸ਼ਾ ਤੁਹਾਡੀ ਭਾਸ਼ਾ ਨੂੰ ਆਪਾਂ ਕਿੰਨੀ ਕੈਟਾਗਰੀਜ਼ ਵਿੱਚ ਡਿਵਾਈਡ ਕਰ ਸਕਦੇ ਹਾਂ? ਪਹਿਲਾਂ ਅਸੀਂ ਦੇਖ ਸਕਦੇ ਕਿ ਭਾਸ਼ਾ ਸਾਡੀ ਲੈਂਗੁਏਜ ਕਿਹੜੀ ਹੈ, ਫਿਰ ਉਸ ਤੋਂ ਤਰੀਕਾ ਕਿਹੜਾ ਲੈਂਗੁਏਜ ਦਾ, ਨਾ ਗੱਲ ਕਰਨ ਦਾ ਤਰੀਕਾ ਕਿਹੜਾ ਆ, ਇਹ ਵੀ ਸਾਡੀ ਆਇਡੈਂਟੀਟੀ ਬਣਾਉਂਦਾ ਆ, ਹੈ ਨਾ। ਸੋ ਸਾਡੀ ਆਇਡੈਂਟੀਟੀ ਨੂੰ ਜਿਹੜਾ ਆ ਇਹ ਬਣਾਉਣ ਦੇ ਵਿੱਚ, ਸਾਡੀ ਪਹਿਚਾਣ ਨੂੰ ਬਣਾਉਣ ਦੇ ਵਿੱਚ ਭਾਸ਼ਾ ਜਿਹੜੀ ਆ ਮਦਦ ਕਰਦੀ ਆ। ਸੋ ਇੱਕ ਖਾਸ ਭੂਮਿਕਾ ਜਿਹੜੀ ਆ ਨਿਭਾਉਂਦੀ ਆ, ਭਾਸ਼ਾ ਦਾ ਸਿੱਧਾ ਪ੍ਰਭਾਵ ਪੈਂਦਾ ਆ ਵਿਅਕਤੀ ਦੀ ਪਛਾਣ ਦੇ ਉੱਪਰ, ਠੀਕ ਹੈ। ਅਤੇ ਸਰੀਰਕ ਭਾਸ਼ਾ ਨੂੰ ਵੀ ਅਸੀਂ ਇਹਦਾ ਇੱਕ ਹਿੱਸਾ ਮੰਨਾਂਗੇ। ਸਰੀਰਕ ਭਾਸ਼ਾ ਕੀ ਹੁੰਦੀ ਆ, ਹੈ ਨਾ? ਠੀਕ ਹੈ, ਇਹ ਭਾਸ਼ਾ ਸਮਾਜ ਦੇ ਹੋਰਾਂ ਲੋਕਾਂ ਦੀ ਕਿਸੇ ਵਿਅਕਤੀ ਨੂੰ ਸਮਝਣ ਵਿੱਚ ਮਦਦ ਕਰਦੀ ਹੈ, ਤੁਹਾਡੀ ਸਰੀਰਕ ਭਾਸ਼ਾ, ਹੈ ਨਾ। ਜਿਵੇਂ ਕਿ ਉਹ ਕਿਵੇਂ ਸਮਾਜ ਦੇ ਵਿੱਚ ਕਿਵੇਂ ਵਿਚਰਦਾ, ਕਿਵੇਂ ਦਾ ਵਿਵਹਾਰ ਕਰਦਾ, ਲੋਕਾਂ ਨਾਲ ਕਿਵੇਂ ਗੱਲਬਾਤ ਕਰਦਾ ਹੈ, ਠੀਕ ਹੈ। ਤੁਹਾਡੀ ਸਰੀਰਕ ਜਿਹੜੀ ਬਾਡੀ ਲੈਂਗੁਏਜ ਆ, ਭਾਸ਼ਾ, ਠੀਕ ਹੈ, ਇਸ ਭਾਸ਼ਾ ਤੋਂ ਵੀ ਲੋਕ ਤੁਹਾਨੂੰ ਜਿਹੜਾ ਆ ਜੱਜ ਕਰਦੇ ਆ, ਠੀਕ ਹੈ। ਸੋ ਜਿਵੇਂ ਇੱਕ ਜਿਹੜਾ ਵਿਅਕਤੀ ਆ, ਹੈ ਨਾ, ਅਤੇ ਉਹ ਜਿਹੜਾ ਆ ਨਵੇਂ ਲੋਕਾਂ ਜਾਂ ਸਮਾਜ ਦੇ ਵਿੱਚ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਗੱਲਬਾਤ ਕਰਦਾ, ਤਾਂ ਇੱਕ ਭਾਸ਼ਾ ਹੀ ਇੱਦਾਂ ਦੀ ਜਿਹੜੀ ਆਪਾਂ ਕਹਾਂਗੇ ਵੀ ਕੁੰਜੀ ਆ, ਹੈ ਨਾ, ਕੀ ਆ ਇੱਕ ਇੱਦਾਂ ਦੀ ਜਿਹਦੇ ਨਾਲ ਉਹ ਲੋਕਾਂ ਦੇ ਨਾਲ, ਨਵੇਂ ਲੋਕਾਂ ਦੇ ਨਾਲ ਅਤੇ ਨਵੇਂ ਸਮਾਜ ਦੇ ਵਿੱਚ ਐਡਜਸਟ ਹੁੰਦਾ ਆ, ਠੀਕ ਹੈ। ਸੋ ਇਹ ਜਿਹੜੀ ਆ ਭਾਸ਼ਾ ਹੀ ਆ, ਠੀਕ ਹੈ। ਸੋ ਭਾਸ਼ਾ ਜਿਹੜੀ ਆ, ਭਾਸ਼ਾ ਤੋਂ ਤੁਹਾਡੀ ਪਛਾਣ ਬਣਦੀ ਆ। ਤੁਸੀਂ ਬਚਪਨ ਦੇ ਵਿੱਚ ਪਹਿਲਾਂ ਖੁਦ ਨੂੰ ਪਛਾਣਦੇ ਆ, ਤੁਸੀਂ ਕਿਸ ਲੈਂਗੁਏਜ ਨੂੰ ਬੋਲਦੇ ਆ, ਤੁਸੀਂ ਕੌਣ ਹੋ, ਲੋਕਾਂ ਦੁਆਰਾ ਤੁਹਾਨੂੰ ਪਹਿਚਾਣ ਦਿੱਤੀ ਜਾਂਦੀ। ਫਿਰ ਤੁਹਾਡਾ ਭਾਸ਼ਾ, ਗੱਲ ਕਰਨ ਦਾ ਤਰੀਕਾ, ਸ਼ਬਦਾਂ ਦੇ ਪ੍ਰਯੋਗ ਰਾਹੀਂ ਜਿਹੜਾ ਆ ਤੁਹਾਡੀ ਪਹਿਚਾਣ ਬਣਦੀ ਆ, ਠੀਕ ਹੈ। ਸਰੀਰਕ ਭਾਸ਼ਾ ਵੀ ਤੁਹਾਡੀ ਜਿਹੜੀ ਆ ਜਿਹੜੀ ਪਹਿਚਾਣ ਦੇ ਵਿੱਚ ਜਿਹੜਾ ਪ੍ਰਭਾਵ ਪਾਉਂਦੀ ਆ ਅਤੇ ਤੁਹਾਡੀ ਪਹਿਚਾਣ, ਵੱਖਰੀ ਪਹਿਚਾਣ ਬਣਾਉਣ ਦਾ ਜਿਹੜਾ ਕੰਮ ਇੱਕ ਕਰਦੀ ਆ। ਉਸ ਤੋਂ ਬਾਅਦ ਆਉਂਦਾ ਸੱਭਿਆਚਾਰ, ਧਰਮ ਅਤੇ ਸੱਭਿਆਚਾਰ, ਠੀਕ ਹੈ। ਧਰਮ ਅਤੇ ਸੱਭਿਆਚਾਰ, ਧਰਮ ਅਤੇ ਸ਼ਖਸੀਅਤ, ਠੀਕ ਹੈ। ਤੁਸੀਂ ਕਿਸ ਧਰਮ ਨੂੰ ਮੰਨਦੇ ਹੋ, ਤੁਸੀਂ ਕਿਹਨਾਂ ਵਿਸ਼ਵਾਸਾਂ 'ਤੇ ਯਕੀਨ ਕਰਦੇ ਹੋ, ਇਸ ਚੀਜ਼ ਦਾ ਅਸਰ ਤੁਹਾਡਾ ਜਿਹੜਾ ਸਿੱਧਾ ਤੁਹਾਡੀ ਸ਼ਖਸੀਅਤ ਦੇ ਉੱਪਰ ਜਿਹੜਾ ਪੈਂਦਾ ਆ, ਹੈ ਨਾ। ਧਰਮ ਕੀ ਹੁੰਦਾ ਆ? ਧਰਮ ਹੁੰਦਾ ਆ ਵੀ ਕਿਹੜੇ ਵਿਸ਼ਵਾਸ, ਭਾਵਨਾਵਾਂ, ਰੀਤੀ ਰਿਵਾਜਾਂ ਨੂੰ, ਨਿਯਮਾਂ ਨੂੰ ਤੁਸੀਂ ਫੋਲੋ ਕਰ ਰਹੇ ਹੋ। ਹੁਣ ਧਰਮ ਦੇ ਪ੍ਰਤੀ ਤੁਹਾਡਾ ਜਿਵੇਂ ਦਾ ਰਵੱਈਆ ਹੋਊਗਾ, ਅਗਰ ਤੁਹਾਡਾ ਪੋਜ਼ੀਟਿਵ ਰਵੱਈਆ ਆ ਤਾਂ ਤੁਹਾਡਾ ਪ੍ਰਭਾਵ ਆਇਡੈਂਟੀਟੀ ਦੇ ਉੱਤੇ ਜਿਹੜਾ ਪੋਜ਼ੀਟਿਵ ਪਊਗਾ, ਤੁਹਾਡਾ ਨੈਗੇਟਿਵ ਰਵੱਈਆ ਤਾਂ ਆਇਡੈਂਟੀਟੀ ਦੇ ਉੱਪਰ ਪ੍ਰਭਾਵ ਵੀ ਨੈਗੇਟਿਵ ਹੀ ਪਊਗਾ। ਸੋ ਚਾਹੇ ਪੋਜ਼ੀਟਿਵ ਰਵੱਈਆ, ਚਾਹੇ ਨੈਗੇਟਿਵ ਰਵੱਈਆ, ਦੋਨਾਂ ਦਾ ਹੀ ਤੁਹਾਡੀ ਸਵੈ ਪਹਿਚਾਣ ਦੇ ਉੱਪਰ ਜਿਹੜਾ ਸਿੱਧਾ ਪ੍ਰਭਾਵ ਜਿਹੜਾ ਆ ਪੈਂਦਾ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਧਾਰਮਿਕ ਅਸੀਂ ਜਿਹੜੀ ਗੱਲ ਕਰੀਏ, ਠੀਕ ਹੈ, ਧਰਮ ਦੀ ਗੱਲ ਕਰੀਏ ਤਾਂ ਜਿਹੜਾ ਸਿੱਧਾ ਪ੍ਰਭਾਵ ਜਿਹੜਾ ਆ ਉਹ ਪੈਂਦਾ ਸ਼ਖਸੀਅਤ ਦੇ ਉੱਪਰ, ਠੀਕ ਹੈ। ਸੋ ਜੇ ਤੁਸੀਂ ਧਰਮ ਦੇ ਬਾਰੇ ਅੱਛਾ ਸੋਚਦੇ ਹੋ, ਠੀਕ ਹੈ, ਅਤੇ ਤੁਹਾਡੀ ਪਹਿਚਾਣ ਦੇ ਉੱਪਰ ਵੀ ਇਸ ਚੀਜ਼ ਦਾ ਅਸਰ ਜਿਹੜਾ ਅਸਰ ਆ ਪੋਜ਼ੀਟਿਵ ਹੋਊਗਾ, ਅਤੇ ਅਗਰ ਤੁਸੀਂ ਗਲਤ ਸੋਚਦੇ ਹੋ ਤਾਂ ਨੈਗੇਟਿਵ ਹੋਊਗਾ, ਹੈ ਨਾ।
ਉਸ ਤੋਂ ਬਾਅਦ ਧਾਰਮਿਕ ਵਿਸ਼ਵਾਸਾਂ ਦਾ ਚੰਗੇ ਗੁਣਾਂ ਦੇ ਨਾਲ ਸਕਾਰਾਤਮਕ ਰਿਸ਼ਤਾ, ਠੀਕ ਹੈ। ਸੋ ਜਿਹੜੇ ਧਾਰਮਿਕ ਵਿਸ਼ਵਾਸਾਂ ਦਾ ਹਮੇਸ਼ਾ ਹੀ ਜਿਹੜਾ ਆ ਚੰਗੇ ਗੁਣਾਂ ਦੇ ਨਾਲ, ਜਿਹੜੇ ਕਿ ਤੁਹਾਡੀ ਪਹਿਚਾਣ ਦੇ ਗੁਣ ਬਣਨਗੇ, ਠੀਕ ਹੈ। ਉਹਦੇ ਵਿੱਚ ਕੀ ਹੈ, ਉਹਨਾਂ ਦਾ ਇੱਕ ਪੋਜ਼ੀਟਿਵ ਰਿਲੇਸ਼ਨ ਰਹਿੰਦਾ ਹੈ, ਜੋ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਆ ਕਿਸੇ ਮੁਸੀਬਤ ਨੂੰ ਹੱਲ ਕਰਨ, ਆਪਣੇ ਆਪ ਨੂੰ ਕਿਸੇ ਸਿਚੁਏਸ਼ਨ ਦੇ ਵਿੱਚੋਂ ਬਾਹਰ ਕੱਢਣ ਅਤੇ ਆਪਣੀ ਪਹਿਚਾਣ ਬਣਾਉਣ ਦੇ ਵਿੱਚ ਜਿਹੜੀ ਆ ਸਹਾਇਤਾ ਕਰਦੇ ਆ, ਠੀਕ ਹੈ। ਤੁਸੀਂ ਹੁਣ ਕਿਸੇ ਧਰਮ ਨੂੰ ਜਿਹੜਾ ਆ ਮੰਨ ਰਹੇ ਹੋ, ਫੋਲੋ ਕਰ ਰਹੇ ਹੋ, ਤੁਸੀਂ ਸੱਚ ਬੋਲ ਰਹੇ ਹੋ। ਹਰ ਧਰਮ ਜਿਹੜਾ ਆ ਤੁਹਾਨੂੰ ਜਿਹੜੀ ਨੈਤਿਕਤਾ ਹੀ ਸਿਖਾਉਂਦਾ ਆ, ਸੱਚ ਬੋਲਣਾ, ਕਿਸੇ ਨੂੰ ਦੁਖੀ ਨਹੀਂ ਕਰਨਾ, ਦੂਜਿਆਂ ਦੀ ਮਦਦ ਕਰਨੀ। ਤੁਸੀਂ ਇੱਦਾਂ ਦੇ ਗੁਣ ਸਿੱਖੇ ਆ ਅਤੇ ਇਹਨੇ ਤੁਹਾਡੀ ਜਿਹੜੀ ਪਹਿਚਾਣ ਨੂੰ ਵੱਖਰਾ ਬਣਾਉਣਾ ਆ, ਠੀਕ ਹੈ। ਤੁਹਾਡੀ ਸ਼ਖਸੀਅਤ ਦਾ ਨਿਰਮਾਣ ਕਰਨਾ ਹੈ, ਤੁਹਾਡੀ ਸ਼ਖਸੀਅਤ ਨੂੰ ਪ੍ਰਭਾਵਸ਼ਾਲੀ ਬਣਾਉਣਾ ਆ, ਠੀਕ ਹੈ। ਔਰ ਇੱਥੋਂ ਤੱਕ ਕਿ ਤੁਹਾਨੂੰ ਵੀ ਜਿਹੜਾ ਹੈ ਸਟਰੋਂਗ ਕਰ ਦੇਣਾ ਕਿ ਤੁਸੀਂ ਆਪਣੇ ਕਿਸੇ ਵੀ ਸਮੱਸਿਆ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਣ, ਕਿਸੇ ਸਿਚੁਏਸ਼ਨ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚੋਂ ਇੱਕ ਜਿਹੜਾ ਆ ਸਫਲ ਹੋਵੋਗੇ। ਸੋ ਧਰਮ ਦਾ ਪ੍ਰਭਾਵ ਜਿਹੜਾ ਆ ਸਿੱਧਾ ਤੁਹਾਡੀ ਪਹਿਚਾਣ ਦੇ ਉੱਤੇ, ਤੁਹਾਡੀ ਸ਼ਖਸੀਅਤ ਦੇ ਉੱਪਰ ਪੈਂਦਾ ਆ। ਉਸ ਤੋਂ ਬਾਅਦ ਸ਼ਖਸੀਅਤ ਅਤੇ ਸੱਭਿਆਚਾਰ, ਠੀਕ ਹੈ। ਸੋ ਸ਼ਖਸੀਅਤ ਦੇ ਉੱਤੇ ਸੱਭਿਆਚਾਰ ਦਾ ਸਿੱਧਾ ਪ੍ਰਭਾਵ ਪੈਂਦਾ ਆ, ਠੀਕ ਹੈ। ਔਰ ਜਿਵੇਂ ਤੁਸੀਂ ਧਰਮ ਦੇ ਵਿੱਚ ਅਸੀਂ ਗੱਲ ਕੀਤੀ, ਉਸ ਤਰ੍ਹਾਂ ਸ਼ਖਸੀਅਤ ਦੇ ਵਿੱਚ ਵੀ ਜਿਵੇਂ ਤੁਸੀਂ ਕਿਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਯਕੀਨ ਕਰਦੇ ਹੋ, ਕਿਹੜੇ ਰੀਤੀ ਰਿਵਾਜ਼ਾਂ ਨੂੰ ਫੋਲੋ ਕਰਦੇ ਹੋ, ਤੁਸੀਂ ਕੀ ਜਿਹੜੀਆਂ ਸੱਭਿਆਚਾਰ ਦੇ ਵਿੱਚੋਂ ਤੁਸੀਂ ਕੀ ਕੀ ਸਿੱਖਿਆ ਆ ਆਪਣੇ, ਹੈ ਨਾ, ਉਸ ਤਰੀਕੇ ਦਾ ਜਿਹੜਾ ਤੁਹਾਡੇ ਵਿਵਹਾਰ ਦੇ ਵਿੱਚ ਉਹ ਚੀਜ਼ਾਂ ਆਉਣਗੀਆਂ ਅਤੇ ਤੁਹਾਡੀ ਆਇਡੈਂਟੀਟੀ ਨੂੰ ਜਿਹੜਾ ਬਣਾਉਣਗੀਆਂ। ਤੁਸੀਂ ਆਪਣੇ ਸੱਭਿਆਚਾਰ ਦਾ ਸਿੱਧਾ ਪ੍ਰਭਾਵ ਤੁਹਾਡੀ ਪਹਿਚਾਣ ਔਰ ਤੁਹਾਡੀ ਸ਼ਖਸੀਅਤ ਦੇ ਉੱਤੇ ਪੈਂਦਾ ਹੈ, ਕਿਉਂਕਿ ਤੁਹਾਡੇ ਵਿਵਹਾਰ ਦੇ ਵਿੱਚੋਂ ਉਹ ਚੀਜ਼ਾਂ ਜਿਹੜੀਆਂ ਝਲਕਣਗੀਆਂ, ਠੀਕ ਹੈ। ਅਤੇ ਸੱਭਿਆਚਾਰ ਕੀ ਹੈ? ਇੱਕ ਵਿਸ਼ਵਾਸ ਹੁੰਦਾ ਆ। ਸੱਭਿਆਚਾਰ ਕੀ ਹੁੰਦਾ? ਇੱਕ ਵਿਸ਼ਵਾਸ ਹੁੰਦਾ ਜੋ ਤੁਹਾਡੇ ਕੋਲ ਹੁੰਦਾ ਔਰ ਤੁਹਾਡੀ ਸਵੈ ਪਹਿਚਾਣ ਨੂੰ ਪ੍ਰਭਾਵਿਤ ਕਰਦਾ ਆ, ਠੀਕ ਹੈ। ਜਿਵੇਂ ਅਸੀਂ ਕਹਾਂਗੇ ਅਸੀਂ ਪੰਜਾਬੀ ਕਲਚਰ ਨੂੰ ਜਿਹੜਾ ਆ ਬਿਲੋਂਗ ਕਰਦੇ, ਸਾਡੇ ਕਲਚਰ ਦੀਆਂ ਜੋ ਜੋ ਕਰੈਕਟਰਿਸਟਿਕਸ ਆ ਅਸੀਂ ਉਹਨਾਂ ਨੂੰ ਫੋਲੋ ਕਰਾਂਗੇ ਤਾਂ ਉਹ ਸਾਡੀ ਇੱਕ ਵੱਖਰੀ ਪਹਿਚਾਣ ਬਣਾਉਣਗੀਆਂ। ਸਾਡੀ ਸੋਚ ਉਵੇਂ ਦੀ ਹੋਵੇਗੀ ਜਿਵੇਂ ਦੇ ਆਪਾਂ ਸੱਭਿਆਚਾਰ ਦੇ ਵਿੱਚ ਹੋਵਾਂਗੇ, ਜਿਵੇਂ ਦੇ ਧਰਮ ਦੇ ਵਿੱਚੋਂ ਹੋਵਾਂਗੇ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਆ, ਠੀਕ ਹੈ, ਸੋ ਇਹ ਸਾਰੇ ਜਿਹੜੇ ਸਾਡੀ ਆਇਡੈਂਟੀਟੀ ਦੇ ਉੱਪਰ ਸਿੱਧਾ ਸਿੱਧਾ ਪ੍ਰਭਾਵ ਪਾਉਂਦੇ ਆ। ਧਰਮ ਅਤੇ ਸੱਭਿਆਚਾਰ ਤੋਂ ਹੀ ਵਿਅਕਤੀ ਜਿਹੜਾ ਸਿੱਖਦਾ ਆ, ਠੀਕ ਹੈ। ਸੋ ਜਿਹੜੇ ਵਿਅਕਤੀ ਦੇ ਵਿੱਚ ਗੁਣ ਆਉਂਦੇ ਆ, ਆਦਤਾਂ ਆਉਂਦੀਆਂ, ਵਿਵਹਾਰ ਦਾ ਤਰੀਕਾ ਉਹ ਧਰਮ ਸੱਭਿਆਚਾਰ ਦੇ ਵਿੱਚੋਂ ਨਿਕਲਦਾ ਆ, ਭਾਸ਼ਾ ਦੇ ਰਾਹੀਂ, ਕਿਉਂਕਿ ਭਾਸ਼ਾ ਇੱਕ ਵਾਰਤਾਲਾਪ ਕਰਨ ਦਾ ਤਰੀਕਾ ਆ, ਇੱਕ ਸੰਚਾਰ ਕਰਨ ਦਾ ਤਰੀਕਾ। ਤੁਸੀਂ ਕਿਵੇਂ ਦੀ ਗੱਲ ਕਰੋਗੇ ਸਮਾਜ ਦੇ ਵਿੱਚ, ਕਿਵੇਂ ਦਾ ਬੋਲੋਗੇ, ਕਿਹੜੀ ਭਾਸ਼ਾ ਬੋਲੋਗੇ, ਇਹ ਚੀਜ਼ਾਂ ਵੀ ਤੁਹਾਡੀ ਪਹਿਚਾਣ ਬਣਾਉਂਦੀਆਂ ਆ, ਠੀਕ ਹੈ। ਲਿੰਗ ਵੀ ਸਿੱਧਾ ਜਿਹੜਾ ਅਸਰ ਪਾਉਂਦਾ ਪਹਿਚਾਣ ਦੇ ਉੱਪਰ, ਠੀਕ ਹੈ। ਜੇ ਲਿੰਗ ਦੇ ਲਈ ਜਿਹੜਾ ਲਿੰਗ ਦੇ ਪ੍ਰਤੀ ਜਿਹੜਾ ਆ ਸੋਚ ਜਿਹੜੀ ਕਿਵੇਂ ਦੀ ਆ, ਠੀਕ ਹੈ, ਉਸ ਤਰੀਕੇ ਦੇ ਨਾਲ ਤੁਹਾਡੀ ਆਇਡੈਂਟੀਟੀ ਬਣੂਗੀ, ਠੀਕ ਹੈ। ਔਰ ਪਰਿਵਾਰ ਦਾ ਵੀ ਜਿਹੜਾ ਆ ਸਿੱਧਾ ਪ੍ਰਭਾਵ ਪੈਂਦਾ, ਕਿਉਂਕਿ ਬਚਪਨ, ਜਨਮ ਤੋਂ ਬਾਅਦ ਆ ਜਿਹੜਾ ਇੱਕ ਬੱਚਾ ਆ, ਉਹ ਪਰਿਵਾਰ ਦੇ ਵਿੱਚ ਵਿਚਰਦਾ ਔਰ ਪਰਿਵਾਰ ਦੇ ਵਿੱਚੋਂ ਹੀ ਜਿਹੜਾ ਆ ਓਬਜ਼ਰਵ ਕਰਦਾ ਬਹੁਤ ਸਾਰੀਆਂ ਚੀਜ਼ਾਂ ਨੂੰ, ਉਹ ਦੇਖਦਾ ਪੇਰੈਂਟਸ ਕਿਵੇਂ ਰਹਿੰਦੇ ਆ ਔਰ ਪਰਿਵਾਰਿਕ ਮੈਂਬਰ ਕਿਵੇਂ ਦੇ ਆ, ਉਹ ਕਿਵੇਂ ਸੋਚਦੇ ਆ, ਉੱਦਾਂ ਦੀ ਸੋਚ ਤੁਹਾਡੀ ਜਿਹੜੀ ਆ ਬਣ ਜਾਊਗੀ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਕੀ ਕਰਨਗੀਆਂ? ਫਿਰ ਤੁਹਾਡੀ ਸ਼ਖਸੀਅਤ ਦਾ ਨਿਰਮਾਣ ਕਰਨਗੀਆਂ, ਫਿਰ ਤੁਹਾਡੀ ਪਹਿਚਾਣ ਜਿਹੜੀਆਂ ਆ, ਪਹਿਚਾਣ ਦਾ ਨਿਰਮਾਣ ਕਰਨਗੀਆਂ, ਫਿਰ ਇੱਕ ਨਵੀਂ ਆਇਡੈਂਟੀਟੀ ਜਿਹੜੀ ਬਣ ਕੇ ਤੁਹਾਡੇ ਸਾਹਮਣੇ ਆਉਂਦੀ ਆ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਿੱਖਦੇ ਹੋ, ਠੀਕ ਹੈ। ਇਹਨਾਂ ਦਾ ਸਿੱਧਾ ਪ੍ਰਭਾਵ ਜਿਹੜਾ ਤੁਹਾਡੇ ਉੱਪਰ ਹੁੰਦਾ ਆ, ਠੀਕ ਹੈ। ਸੋ ਇਹ ਜਿਹੜਾ ਸੀਗਾ ਤੁਹਾਡੀ ਪਹਿਚਾਣ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਆ, ਜਿਨ੍ਹਾਂ ਤੋਂ ਕੋਈ ਵੀ ਇਨਸਾਨ ਜਿਹੜਾ ਆ ਬਚ ਨਹੀਂ ਸਕਦਾ, ਠੀਕ ਹੈ। ਸੋ ਹਰ ਇਨਸਾਨ ਦੇ ਉੱਤੇ ਇਹਨਾਂ ਜਿਹੜੀਆਂ ਆ, ਇਹਨਾਂ ਸਾਰੇ ਫੈਕਟਰਸ ਦਾ ਜਿਹੜਾ ਪ੍ਰਭਾਵ ਆ ਹਰ ਇਨਸਾਨ ਦੇ ਉੱਪਰ ਹੁੰਦਾ ਆ, ਠੀਕ ਹੈ। ਸੋ ਬੜਾ ਈਜ਼ੀ ਜਿਹਾ ਕੁਐਸਚਨ ਸੀਗਾ, ਇਹਨੂੰ ਜ਼ਿਆਦਾ ਜਿਹੜਾ ਹੈ ਟਫ ਸਮਝਣ ਦੀ ਲੋੜ ਨਹੀਂ, ਬਹੁਤ ਈਜ਼ੀ ਜਿਹਾ ਕੁਐਸਚਨ ਆ ਕਿ ਫੈਕਟਰ ਜਿਹੜੇ ਕਿਹੜੇ ਇਫੈਕਟ ਕਰਦੇ ਆ ਤੁਹਾਡੀ ਆਇਡੈਂਟੀਟੀ ਨੂੰ। ਸੋ ਆਇਡੈਂਟੀਟੀ ਜਿੱਥੇ ਆਪਾਂ ਰਹਿੰਦੇ ਹਾਂ, ਸਾਨੂੰ ਉਹੀ ਪ੍ਰਭਾਵਿਤ ਕਰਨਗੇ। ਸਾਡਾ ਜਨਮ ਹੋਇਆ ਹੈ ਨਾ, ਪਰਿਵਾਰ ਦੇ ਵਿੱਚ ਹੋਇਆ, ਪਰਿਵਾਰ ਜਿਵੇਂ ਦਾ ਹੋਊਗਾ, ਜਿਵੇਂ ਦੇ ਹਾਲਾਤ ਹੋ ਗਏ, ਅਸੀਂ ਉੱਥੋਂ ਹੀ ਸਿੱਖਾਂਗੇ, ਉੱਦਾਂ ਦੀ ਸਾਡੀ ਸੋਚ ਬਣ ਜਾਊਗੀ, ਹੈ ਨਾ। ਜੇ ਮਤਲਬ ਅਸੀਂ ਕਿਸੇ ਇੱਦਾਂ ਦੀ ਫੈਮਿਲੀ 'ਚ ਜਿਨ੍ਹਾਂ ਦਾ ਦ੍ਰਿਸ਼ਟੀਕੋਣ ਜਿਹੜਾ ਬਹੁਤ ਤੰਗ ਸੋਚ ਆ, ਪੁਰਾਣੀ ਸੋਚ ਆ, ਅਤੇ ਅਸੀਂ ਉੱਦਾਂ ਦੀ ਹੀ, ਹੈ ਨਾ, ਸਾਡੀ ਆਇਡੈਂਟੀਟੀ ਬਣ ਜੂਗੀ, ਹੈ ਨਾ। ਹਾਲਾਂਕਿ ਬਹੁਤ ਅੱਗੇ ਜਾ ਕੇ ਜਿਵੇਂ ਸਵੈ ਜਾਗਰੂਕਤਾ ਆਉਂਦੀ ਹੈ ਅਤੇ ਬੰਦੇ ਨੂੰ ਆਪਣੇ ਵਿੱਚ ਸੁਧਾਰ ਕਰਨ ਦੇ ਮੌਕੇ ਮਿਲਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਚੀਜ਼ਾਂ ਬਹੁਤ ਹੱਦ ਤੱਕ ਪ੍ਰਭਾਵਿਤ ਕਰਦੀਆਂ ਤੁਹਾਡੀ ਆਇਡੈਂਟੀਟੀ ਨੂੰ, ਤੁਹਾਡੀ ਪਹਿਚਾਣ ਨੂੰ, ਹੈ ਨਾ। ਸੋ ਤੁਹਾਡਾ ਧਰਮ, ਤੁਹਾਡੀ ਲੈਂਗੁਏਜ, ਕਲਚਰ, ਇਹ ਸਾਰੀਆਂ ਚੀਜ਼ਾਂ ਇਨਸਾਨ ਨੂੰ ਪ੍ਰਭਾਵਿਤ ਕਰਦੀਆਂ ਹੈ ਕਿ ਉਹ ਇਨਸਾਨ ਦਾ ਜਿਵੇਂ ਵੱਡਾ ਹੁੰਦਾ ਆ, ਹੈ ਨਾ, ਅਤੇ ਛੋਟੇ ਹੁੰਦੇ ਤੋਂ ਹੀ ਉਹਨੂੰ ਜਿਹੜੀਆਂ ਆ, ਜਿਵੇਂ ਦੇ ਸਮਾਜ ਵਿੱਚ ਰਹਿੰਦਾ ਆ, ਹੈ ਨਾ, ਉਹ ਜਿਹੜੀਆਂ ਚੀਜ਼ਾਂ ਦੇ ਉੱਤੇ ਜਿਹੜਾ ਉਹਦੇ ਉੱਤੇ ਜਿਹੜਾ ਜ਼ਿਆਦਾ ਅਸਰ ਹੁੰਦਾ ਆ। ਉਹ ਚੀਜ਼ਾਂ ਉਹਦੇ ਅੰਦਰ ਤੱਕ ਜਿਹੜਾ ਘਰ ਕਰ ਗਈਆਂ ਹੁੰਦੀਆਂ ਹੈ ਕਿ ਉਹਨਾਂ ਦਾ ਪ੍ਰਭਾਵ ਹੀ ਉਹਦਾ ਜਿਹੜਾ ਆ ਉਹਦੀ ਆਇਡੈਂਟੀਟੀ ਨੂੰ ਪ੍ਰਭਾਵਿਤ ਕਰਦਾ ਅਤੇ ਉਹਦੀ ਪਹਿਚਾਣ ਦਾ ਨਿਰਮਾਣ ਜਿਹੜਾ ਆ ਕਰਦਾ ਆ। ਸੋ ਅਗਰ ਮੇਰੇ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤੇ ਇਹਨੂੰ ਜਿਹੜਾ ਆ ਲਾਈਕ ਸ਼ੇਅਰ ਕਰ ਦਿਓ, ਠੀਕ ਹੈ। ਸੋ ਪਲੇਲਿਸਟ ਵਿੱਚ ਜਾ ਕੇ ਤੁਸੀਂ ਬਾਕੀ ਦੀਆਂ ਵੀਡੀਓਜ਼ ਵੀ ਚੈੱਕ ਕਰ ਸਕਦੇ ਹੋ, ਠੀਕ ਹੈ। ਔਰ ਜਿਹੜਾ ਸੀਗਾ ਅੱਜ ਅਸੀਂ ਇਹ ਜਿਹੜਾ ਯੂਨਿਟ ਸੈਕਿੰਡ ਸਟਾਰਟ ਕੀਤਾ ਸੀਗਾ। ਸੋ ਜਿਹੜਾ ਆ ਸਾਰੇ ਹੀ ਜਿੰਨੀ ਵੀ ਕੋਸ਼ਿਸ਼ ਰਹੂਗੀ ਵੱਧ ਤੋਂ ਵੱਧ ਵੀ ਤੁਹਾਨੂੰ ਜਿਹੜਾ ਆ ਵੱਧ ਤੋਂ ਵੱਧ ਜਿਹੜੇ ਨੋਟਸ ਆ ਪ੍ਰੋਵਾਈਡ ਕੀਤੇ ਜਾ ਸਕਣ। ਦੋ ਯੂਨਿਟਸ ਦਾ PDF ਤਾਂ ਜਿਹੜਾ ਅਵੇਲੇਬਲ ਕਰਵਾ ਦਿੱਤਾ ਹੈ, ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਡਿਸਕ੍ਰਿਪਸ਼ਨ ਦੇ ਵਿੱਚ, ਵੀਡੀਓਜ਼ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। So thank you, thank you so much. ਔਰ ਅਗਰ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਆ ਤੇ ਇਹਨੂੰ ਜਿਹੜਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।